ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਮੌਸਮ ਹੋਇਆ ਬਹੁਤ ਸੋਹਣਾ ਅੱਜ। ਮੈਂ ਕਿਹਾ ਚਲੋ ਛੱਤ ਤੇ ਨਾਲੇ ਪਹਿਲਾਂ ਕਾਵਾਂ ਨੂੰ ਪਾਣ ਆਈ ਸੀ ਤੇ ਕਾਂ ਇਕੱਠੇ ਹੋ ਗਏ ਤੇ ਇੱਥੇ ਮੈਂ ਦਿਖਾਉਂਦੀ ਹਾਂ ਤੁਹਾਨੂੰ। ਤੇ ਅੱਜ ਇੰਨਾ ਮਨ ਖੁਸ਼ ਹੋਇਆ ਨਾ, ਸਭ ਤੋਂ ਪਹਿਲਾਂ ਮੈਂ ਜਦੋਂ ਦੇਖਿਆ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਬੜੀ ਸੋਹਣੀ ਲਿੱਲੀ ਦੇ ਫੁੱਲ ਖਿਲੇ ਹੋਏ ਆ ਮੇਰੇ ਅੱਜ, ਬਹੁਤ ਅੱਛਾ ਲੱਗਿਆ, ਬੜੀ ਰੂਹ ਜੀ ਖੁਸ਼ ਹੋਈ। ਆਹ ਦੇਖੋ ਜੀ, ਇਹ ਤਾਂ ਚੰਪਾ ਦੇ ਹੈਗੇ ਹਨਾ, ਚੰਪਾ ਦਾ ਲਗਾਇਆ ਤੇ ਆਹ ਦੇਖੋ ਬਹੁਤ ਸੋਹਣੇ ਫੁੱਲ ਖਿਲੇ ਤੇ ਮੇਰਾ ਮਨ ਖੁਸ਼ ਹੋ ਗਿਆ ਇਹਨਾਂ ਨੂੰ ਦੇਖ ਦੇਖ ਕੇ। ਕਈ ਵਾਰੀ ਹੁੰਦਾ ਨੀ ਜਿਵੇਂ ਕਿਸੇ ਨੂੰ ਦੇਖ ਕੇ ਅਲੱਗ ਜਿਹੀ ਖੁਸ਼ੀ ਹੁੰਦੀ ਹੈ ਨਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਖਿਲੇ ਹੋਏ ਨੇ ਲਿਲੀ ਦੇ ਫੁੱਲ, ਪਰ ਵਾਈਟ ਹੈ ਮੇਰੇ ਕੋਲੇ। ਤੇ ਇੱਧਰ ਵੀ ਦੇਖੋ, ਇੱਧਰ ਵੀ ਬੜੇ ਸੋਹਣੇ ਲੱਗ ਰਹੇ ਸੀਗੇ। ਤੇ ਤੁਲਸਾ ਮਾਈ ਵੀ ਬਹੁਤ ਸੋਹਣੀ ਹਰੀ ਭਰੀ ਹੋਈ ਹੋਈ ਹੈ, ਕਿਉਂਕਿ ਹੁਣ ਬਰਸਾਤਾਂ ਦੇ ਮੌਸਮ 'ਚ ਨਾ ਜਿਹੜੇ ਵੀ ਬੂਟੇ ਮਰੇ ਵੀ ਹੋਣਗੇ ਉਹ ਵੀ ਜਿੰਦੇ ਹੋ ਜਾਂਦੇ ਆ ਹਨਾ। ਆਹ ਦੇਖ ਲਓ, ਤੇ ਬੜੇ ਪਿਆਰੇ ਲੱਗ ਰਹੇ ਸੀਗੇ ਮੈਨੂੰ ਤੇ ਬਹੁਤ ਸੋਹਣੇ ਲੱਗ ਰਹੇ ਸੀਗੇ। ਤੇ ਆਹ ਦੇਖੋ ਜੀ, ਇਹ ਵੀ ਹਰਾ ਭਰਾ ਸਾਰਾ ਕੁਝ ਹੁਣ ਹਰਿਆ ਹਰਿਆ ਹੋਇਆ ਪਿਆ, ਬਾਕੀ ਵਾਹਿਗੁਰੂ ਦੀ ਕਿਰਪਾ ਨਾਲ। ਆ ਦੇਖ ਲਓ ਜੀ, ਆਹ ਲਾਈਆਂ ਸੀ ਮੈਂ ਛੱਲੀਆਂ। ਜੇਕਰ ਤੁਸੀਂ ਵੀ ਲਾਣਾ ਚਾਹੁੰਦੇ ਹੋ ਨਾ, ਛੋਟੇ ਛੋਟੇ ਪਲਾਂਟ ਲਗਾ ਸਕਦੇ ਹੋ ਆਪਾਂ ਛੱਤ ਤੇ, ਬਹੁਤ ਕੁਝ ਲਗਾ ਸਕਦੇ ਹਾਂ ਜੇ ਚਾਹੀਏ ਤਾਂ। ਲਗਾਣੇ ਆ, ਲਗਾ ਕੇ ਕੋਸ਼ਿਸ਼ ਕਰੋ, ਹੁੰਦਾ ਸਭ ਕੁਝ, ਪਰ ਇਹ ਆ ਥੋੜ੍ਹੀ ਗਰੋਥ ਲੇਟ ਹੁੰਦੀ ਹੈ। ਤੇ ਆ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ ਨਾ, ਤੇ ਕਿ ਦੇਖੋ ਛੱਲੀਆਂ ਵੀ ਲਗਾ ਸਕਦੇ ਆ ਤੁਸੀਂ। ਐਸਾ ਕਦੀ ਨਾ ਸੋਚਿਆ ਕਰੋ ਵੀ ਛੱਤ ਤੇ ਕੁਝ ਨਹੀਂ ਹੁੰਦਾ, ਛੱਤ ਤੇ ਬਹੁਤ ਕੁਝ ਹੁੰਦਾ ਜੀ। ਜੇ ਆਪਾਂ ਲਗਾਣੇ ਦੀ ਕੋਸ਼ਿਸ਼ ਕਰੀਏ ਬਹੁਤ ਸੋਹਣਾ ਆਪਾਂ ਖੇਤੀ ਕਰ ਸਕਦੇ ਹਾਂ। ਪਰ ਹਾਂ, ਨੀਚੇ ਥੋੜ੍ਹਾ ਜਿਹਾ ਮਜ਼ਬੂਤੀ ਰੱਖਣੀ ਚਾਹੀਦੀ ਛੱਤ 'ਤੇ ਤਾਂ ਕਿ ਸਿੱਲਣ ਨਹੀਂ ਆਉਂਦੀ ਹੈਗੀ। ਆ ਦੇਖੋ ਹੋਰ ਵੀ ਲੱਗੀਆਂ ਹੋਈਆਂ ਛੱਲੀਆਂ ਲਗਾਈਆਂ ਹੋਈਆਂ, ਪਰ ਹੁਣ ਇਹਦੀ ਸਾਰੀ ਸਫਾਈ ਕਰਵਾਉਣੀ ਹੈ ਬਸ ਮੈਂ ਛੱਤ ਦੀ ਦੁਬਾਰਾ, ਕਿਉਂਕਿ ਬਰਸਾਤਾਂ ਦੀ ਵਜ੍ਹਾ ਨਾਲ ਨਾ ਬਹੁਤ ਜ਼ਿਆਦਾ ਹੋ ਗਿਆ। ਤੇ ਇੱਧਰ ਪਤਾ ਨਹੀਂ ਕੀ ਗੱਲ ਹੋਈ, ਸਾਡੇ ਐਤਕੀ ਜਿੰਨੇ ਅਮਰੂਦ ਆਏ ਆ ਸਾਰੇ ਕੀੜਿਆਂ ਵਾਲੇ ਆਏ ਆ। ਬਾਕੀ ਬਣੇ ਰਹੋ ਗਾਇਸ ਤੁਸੀਂ, ਮਿਲਦੇ ਆ ਤੁਹਾਨੂੰ ਕੰਮਾਂ ਦੇ ਨਾਲ, ਠੀਕ ਹੈ ਜੀ। ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਮੌਸਮ ਅੱਜ ਵੀ ਬਾਰਿਸ਼ ਦਾ ਹੋਇਆ ਪਿਆ ਤੇ ਬੱਦਲ ਆਇਆ ਹੋਇਆ। ਬਾਕੀ ਵਾਹਿਗੁਰੂ ਦੀ ਜਿੱਦਾਂ ਵੀ ਵਾਹਿਗੁਰੂ ਨੂੰ ਮਨਜ਼ੂਰ ਹੋਏਗਾ ਉਸੇ ਤਰ੍ਹਾਂ ਹੋਣਾ ਹੈ ਨਾ ਜੀ, ਉਸ ਮਾਲਕ ਨੂੰ ਪਤਾ। ਤੇ ਆਹ ਮੈਂ ਲਾਈਆਂ ਹੋਈਆਂ ਜੀ ਤਰਾਂ ਇਹਦੇ 'ਚ, ਬਸ ਸਾਰੀ ਹੁਣ ਸਫਾਈ ਕੋਸ਼ਿਸ਼ ਕਰਾਂਗੇ ਕਿ ਸਫਾਈ ਕਰੀਏ ਥੋੜ੍ਹੀ ਥੋੜ੍ਹੀ ਕਰਕੇ, ਬਹੁਤ ਜ਼ਿਆਦਾ ਘਾਹ ਹੋਇਆ ਪਿਆ। ਮੈਨੂੰ ਤੇ ਫਲਾਵਰ ਬੜੇ ਵਧੀਆ ਲੱਗ ਰਹੇ ਅੱਜ ਮੇਰੀ ਛੱਤ ਤੇ, ਮੈਨੂੰ ਬੜਾ ਅੱਛਾ ਲੱਗ ਰਿਹਾ ਜਦੋਂ ਵਾਈਟ ਵਾਈਟ ਫਲਾਵਰ ਜੇ ਲਿੱਲੀ ਦੇ। ਤੇ ਆਹ ਦੇਖੋ ਜੀ, ਮੈਂ ਲਾਈਆਂ ਹੋਈਆਂ ਨੇ ਭਿੰਡੀਆਂ, ਭਿੰਡੀਆਂ ਵੀ ਆ ਗਈਆਂ ਨੇ ਬਹੁਤ ਸੋਹਣੀਆਂ। ਆਹ ਦੇਖੋ, ਲਗਾਓ, ਥੋੜ੍ਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਬਾਕੀ ਕਹਿਣਾ ਹੋਣ ਨੂੰ ਤਾਂ ਬਹੁਤ ਕੁਛ ਹੋ ਜਾਂਦਾ।
ਤੇ ਲਓ ਜੀ, ਸਾਡੇ ਘਰ ਆਂਦੀਆਂ ਜਿਵੇਂ ਬਰਕਤ ਆਂਦੀ ਹੈ, ਪਤਾ ਮਨੀ ਪਲਾਂਟ ਦੇ ਨਾਲ ਸਾਡੇ ਬਹੁਤ ਬਰਕਤ ਆਂਦੀ ਹੈ। ਸਾਨੂੰ ਮਨੀ ਪਲਾਂਟ ਦੀ ਕਿੱਦਾਂ ਕੇਅਰ ਕਰਨੀ ਚਾਹੀਦੀ ਹੈ? ਜਿਵੇਂ ਹੀ ਕੋਈ ਪੱਤਾ ਸੜ ਜਾਂਦਾ ਜਾਂ ਖਰਾਬ ਹੋ ਜਾਂਦਾ, ਆ ਦੇਖ ਲਓ ਜਿਵੇਂ ਪੱਤੇ ਸਾਡੇ ਆ ਸੜ ਚੁੱਕੇ ਆ ਨਾ, ਤੇ ਇਹਨਾਂ ਪੱਤਿਆਂ ਨੂੰ ਨਾ ਤੁਸੀਂ ਮਤਲਬ ਤੋੜ ਦਿਆ ਕਰੋ, ਠੀਕ ਹੈ ਜੀ। ਆ ਦੇਖੋ ਤੋੜ ਕੇ, ਤੇ ਇੱਕ ਇਹਦਾ ਨਾ ਟਾਈਮ ਅਨੁਸਾਰ ਜਲਦੀ ਤੋਂ ਜਲਦੀ ਹਫਤੇ ਬਾਅਦ, ਹਰ ਹਫਤੇ ਤੁਸੀਂ ਇਹਦਾ ਪਾਣੀ ਜ਼ਰੂਰ ਬਦਲਿਆ ਕਰੋ। ਇਹਦੇ ਨਾਲ ਫਿਰ ਇੱਕ ਤਾਂ ਪਾਣੀ ਜਲਦੀ ਗਰੋ ਕਰਦੀ ਹੈ ਜੇਕਰ ਤੁਸੀਂ ਪਾਣੀ 'ਚ ਲਗਾਉਂਦੇ ਹੋ। ਜੇਕਰ ਤੁਸੀਂ ਗਮਲਿਆਂ 'ਚ ਲਗਾਉਂਦੇ ਹੋ, ਆ ਦੇਖੋ ਅਸੀਂ ਗਮਲੇ ਦੇ ਵਿੱਚ ਵੀ ਲਗਾਈ ਹੋਈ ਹੈ, ਠੀਕ ਹੈ। ਗਮਲੇ ਦੇ ਵਿੱਚ ਇਹਨੂੰ ਪਾਣੀ ਜ਼ਿਆਦਾ ਦਿਆ ਕਰੋ, ਇਹ ਬਹੁਤ ਸਾਰੇ ਪਾਣੀ 'ਚ ਹੁੰਦੀ ਹੈ। ਤੇ ਆਹ ਦੇਖ ਲਓ, ਐਤਕੀ ਰੱਬ ਦੀ ਦਇਆ ਨਾਲ ਮੇਰੇ ਬਹੁਤ ਸੋਹਣੀ, ਮੇਰੇ ਕਦੀ ਵੀ ਮਨੀ ਪਲਾਂਟ ਨਹੀਂ ਚੱਲ ਰਹੀ ਹੁੰਦੀ ਸੀਗੀ, ਤੇ ਐਤਕੀ ਮਨੀ ਪਲਾਂਟ ਵੀ ਚੱਲੀ ਹੈ। ਤੇ ਸੱਚੀ ਦੱਸਾਂ ਨਾ, ਮਨੀ ਪਲਾਂਟ ਦੇ ਨਾਲ ਨਾਲ ਸਾਡੇ ਘਰ 'ਚ ਬਰਕਤ ਵੀ ਬਹੁਤ ਆਈ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦਊਂਗੀ ਕਿ ਵੱਧ ਤੋਂ ਵੱਧ ਆਪਣੇ ਘਰ 'ਚ ਮਨੀ ਪਲਾਂਟ ਲਾਇਆ ਕਰੋ। ਜਿਵੇਂ ਕਈ ਟੋਕਰੀਆਂ 'ਚ ਲਾ ਦਿੰਦੇ ਆ, ਕੁਛ ਲਾਉਂਦੇ, ਨੀਚੇ ਲਟਕਦੀ ਹੋਈ ਮਨੀ ਪਲਾਂਟ ਕਦੀ ਨਹੀਂ ਰੱਖਣ ਦੇਣੀ, ਰਹਿਣ ਦੇਣੀ ਚਾਹੀਦੀ, ਠੀਕ ਹੈ। ਇਹਨੂੰ ਹਮੇਸ਼ਾ ਜਦੋਂ ਹੀ ਥੱਲੇ ਝੁਕਦੀ ਹੈ ਨਾ, ਤੇ ਤੁਸੀਂ ਇੱਦਾਂ ਕੋਈ ਚੀਜ਼ ਬੰਨ੍ਹ ਕੇ ਜਾਂ ਕਿਸੇ ਤਰ੍ਹਾਂ ਹੀ ਇਹਦੀਆਂ ਟਾਹਣੀਆਂ ਨੂੰ ਨਾ ਤੁਸੀਂ ਖੜੀਆਂ ਕਰ ਦਿਆ ਕਰੋ। ਆਹ ਦੇਖੋ ਇਸ ਤਰ੍ਹਾਂ ਕਰਕੇ ਮੈਂ ਆ ਦੇਖੋ ਜਿਵੇਂ ਇੱਥੇ ਕਿੱਲ ਗੱਡ ਕੇ ਇਹਦੇ ਨਾਲ ਧਾਗਾ ਬੰਨ੍ਹ ਕੇ ਉੱਪਰ ਨੂੰ ਕਰਤਾ। ਤੇ ਜਿਹੜੀਆਂ ਆਪਾਂ ਬੋਤਲ ਦੇ ਵਿੱਚ ਲਗਾਉਂਦੇ ਹੁੰਦੇ ਆ ਨਾ ਮਨੀ ਪਲਾਂਟ ਵਗੈਰਾ, ਤੇ ਆਹ ਦੇਖੋ ਇਹਦੇ 'ਚ ਬੜੀ ਸੋਹਣੀ ਰੂਟਿੰਗ ਵੀ ਹੋ ਰਹੀ ਹੈ, ਤੁਹਾਨੂੰ ਦਿਖ ਰਹੀ ਹੋਣੀ ਆ। ਦੇਖੋ ਰੂਟਸ ਹੋ ਰਹੇ ਆ। ਹੁਣ ਆਪਾਂ ਇਹਦਾ ਪਾਣੀ ਨਾ ਗੰਦਾ ਹੋ ਜਾਂਦਾ ਹੈ ਨਾ, ਹਫਤੇ ਬਾਅਦ ਦੇਖਿਓ ਜਿਹੜੀਆਂ ਜਿਹੜੀਆਂ ਜੜ੍ਹਾਂ ਨੇ ਨਾ, ਜੜੀ ਦੀ ਜੜ੍ਹਾਂ ਦੀ ਗੰਦਗੀ ਜਿਹੀ ਆਉਂਦੀ ਹੈ ਤੇ ਉਹ ਗੰਦੀਆਂ ਹੋ ਜਾਂਦੀਆਂ। ਫਿਰ ਇਸ ਪਾਣੀ ਸਾਨੂੰ ਹਰ ਹਫਤੇ ਨਵਾਂ ਬਦਲ ਦੇਣਾ ਚਾਹੀਦਾ ਹੈ। ਇਹਦੀਆਂ ਪੱਤੀਆਂ ਨੂੰ ਵੀ ਵਧੀਆ ਤਰੀਕੇ ਨਾਲ ਸਾਫ਼ ਕਰਨਾ ਚਾਹੀਦਾ, ਵਾਸ਼ ਕਰਨਾ ਚਾਹੀਦਾ, ਠੀਕ ਹੈ ਜੀ। ਤੇ ਸਾਫ਼ ਸੁਥਰਾ ਪਾਣੀ ਪਾਇਆ ਕੋਸ਼ਿਸ਼ ਕਰਿਆ ਕਰੋ, ਜਿੰਨਾ ਵਧੀਆ ਪਾਣੀ ਪਾਓਗੇ, ਸਾਫ਼ ਸੁਥਰੀ ਰੱਖੋਗੇ, ਓਨੀ ਮਨੀ ਪਲਾਂਟ ਤੁਹਾਡੀ ਜ਼ਿਆਦਾ ਗਰੋ ਕਰੇਗੀ। ਨਾਲੇ ਫਿਰ ਇਹਦੇ ਨਾਲ ਤੁਹਾਡੇ ਘਰ 'ਚ ਬਹੁਤ ਸਾਰੀਆਂ ਬਰਕਤਾਂ ਆਉਣਗੀਆਂ, ਠੀਕ ਹੈ। ਤੇ ਜਿਵੇਂ ਹੀ ਹੁੰਦਾ ਕੋਈ ਗੰਦਾ ਪੱਤਾ, ਇਹਦਾ ਵੀ ਕੋਈ ਖਰਾਬ ਪੱਤਾ ਹੁੰਦਾ, ਉਹਨੂੰ ਤੁਸੀਂ ਕੱਟ ਦਿਆ ਕਰੋ, ਤੋੜ ਦਿਆ ਕਰੋ। ਤੇ ਇਹਨੂੰ ਤੇ ਤੁਸੀਂ ਗਮਲੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਣੀ ਦੇ ਕੇ ਰੱਖਿਆ ਕਰੋ ਤੇ ਉੱਪਰ ਇੱਦਾਂ ਕੋਈ ਸਪੋਰਟ ਦੇ ਦਿਆ ਕਰੋ। ਅੱਜ ਕੱਲ੍ਹ ਤਾਂ ਬਹੁਤ ਸੋਹਣੀਆਂ ਰੈਡੀਮੇਡ ਵੀ ਆਉਣ ਲੱਗ ਗਈਆਂ, ਜੇਕਰ ਤੁਸੀਂ ਆਪਣੇ ਚੜ੍ਹਾਉਣੀ ਹੈ, ਬਹੁਤ ਜਲਦੀ ਗਰੋ ਕਰਦੀ ਹੈ, ਉਹ ਲਗਾ ਦਿਆ ਕਰੋ, ਠੀਕ ਹੈ ਜੀ। ਆਹ ਦੇਖੋ ਮੈਂ ਤਾਂ ਕਿੱਲਾਂ ਵੀ ਲਾਈਆਂ ਹੋਈਆਂ ਨੇ ਤੇ ਕਿੱਲ ਦੇ ਨਾਲ ਗੱਡਿਆ, ਕਿਉਂਕਿ ਮੈਂ ਥੱਲੇ ਜੀ ਇਹਦੇ ਜਿੰਨੀ ਝੁਕਦੀ ਜਾਏਗੀ ਸਾਡੀ ਓਨੀ ਬੇਬਰਕਤਾ ਘਰ ਹੁੰਦਾ ਜਾਏਗਾ। ਮਨੀ ਪਲਾਂਟ ਦੇ ਨਾਲ ਸਾਡੇ ਘਰ 'ਚ ਬਹੁਤ ਬਰਕਤ ਆਉਂਦੀ ਹੈ। ਸਾਨੂੰ ਇਹਦੀ ਕੇਅਰ ਕਰਨੀ ਚਾਹੀਦੀ ਹੈ, ਵਧੀਆ ਤਰੀਕੇ ਨਾਲ ਇਹਨੂੰ ਰੱਖਣਾ ਚਾਹੀਦਾ ਹੈ ਤੇ ਸਾਫ਼ ਸੁਥਰੇ ਪਾਣੀ ਦੇ ਵਿੱਚ, ਜਿਹੜੇ ਬੋਤਲ ਦੇ ਵਿੱਚ ਸਾਫ਼ ਸੁਥਰੇ ਪਾਣੀ 'ਚ ਰੱਖੋ ਤੇ ਇਹਦੀ ਟਾਹਣੀ ਤੁਸੀਂ ਤੋੜ ਕੇ ਲਾ ਦਿਓ। ਜੇ ਤੁਹਾਡੇ 'ਚ ਦੇਖਿਓ ਤੁਸੀਂ ਇਸ ਚੀਜ਼ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਏਗਾ। ਜਿਹੜੀਆਂ ਭੈਣਾਂ ਪਸੰਦ ਕਰਦੀਆਂ ਨਾ ਘਰ ਦੇ ਵਿੱਚ ਪਲਾਂਟਸ ਵਗੈਰਾ ਲਗਾਉਣੇ, ਉਹ ਮਨੀ ਪਲਾਂਟ ਜ਼ਰੂਰ ਲਾਉਣ ਮੇਰੇ ਕਹਿਣੇ ਤੇ, ਠੀਕ ਹੈ ਜੀ। ਤੇ ਬਹੁਤ ਸੋਹਣੀ ਆ ਦੇਖ ਲਓ। ਇੱਦਾਂ ਹੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਆ ਵੇਖੋ, ਮੈਂ ਲੈ ਕੇ ਆਈ ਸੀ ਇੱਕ ਆਹ ਟਾਹਣੀ, ਇਹ ਮੈਂ ਪਲਾਂਟ ਆਹ ਦੇਖੋ ਟਾਹਣੀ ਲੈ ਕੇ ਆਈ ਸੀ, ਇਹਨੂੰ ਨਾ ਮੈਂ ਇਹਦੇ ਵਿੱਚ ਰੱਖ ਦਿੱਤਾ। ਹੁਣ ਇਹਦੇ ਸਾਰੇ ਮੈਂ ਬੇਕਾਰ ਪੱਤੇ ਉਹਨੂੰ ਕੱਢ ਦੂੰਗੀ। ਇਦਾਂ ਦੀ ਕੋਈ ਕੰਚ ਦੀ ਬੋਤਲ ਦੇ ਵਿੱਚ, ਇਹਨੂੰ ਪਲਾਸਟਿਕ ਦੀ ਬੋਤਲ ਦੇ ਵਿੱਚ ਬਿਲਕੁਲ ਨਹੀਂ ਲਗਾਉਣਾ, ਤੁਸੀਂ ਕੰਚ ਦੀ ਬੋਤਲ ਦੇ ਵਿੱਚ ਲਗਾਉਣਾ, ਠੀਕ ਹੈ। ਹੁਣ ਇਹੀ ਤਰੀਕੇ ਨਾਲ ਆ ਦੇਖ ਲਓ, ਇਹ ਦੂਸਰੇ ਮਤਲਬ ਇਹ ਅਲੱਗ ਪੱਤੇ ਹੈ, ਇਹ ਅਲੱਗ ਹੈ। ਕਈ ਤਰ੍ਹਾਂ ਦੀ ਪਲਾਂਟ ਮਨੀ ਪਲਾਂਟ ਆਉਂਦੀ ਹੈ, ਇਹ ਅਲੱਗ ਹੈ। ਹਰ ਇੱਕ ਪਲਾਂਟ ਅਲੱਗ-ਅਲੱਗ ਮਨੀ ਪਲਾਂਟ ਆਉਂਦੇ, ਕਲਰ ਬਹੁਤ ਸਾਰੇ ਆਉਂਦੇ। ਅੱਜ ਪਹਿਲਾਂ ਕਹਿ ਦਿੰਦੇ ਹੁੰਦੇ ਸੀ ਚੋਰੀ ਦੀ ਮਨੀ ਪਲਾਂਟ ਲੱਗਦੀ ਹੈ, ਐਸਾ ਕੁਝ ਨਹੀਂ ਹੈ। ਆਪਾਂ ਲੈ ਕੇ ਆਏ ਜੀ, ਮੈਂ ਤੇ ਮਲਵਿੰਦਰ ਸਿਸਟਰ ਗਾਰਡਨਿੰਗ ਜੀ ਹੈ, ਮੇਰੇ ਸਿਸਟਰ ਹੈ, ਤੁਸੀਂ ਦੇਖਿਆ ਹੋਇਆ ਉਹਨਾਂ ਦਾ ਚੈਨਲ, ਠੀਕ ਹੈ। ਉਹਨਾਂ ਦੇ ਘਰੋਂ ਲੈ ਕੇ ਆਈ ਸੀ ਤੇ ਮੈਂ ਪਾਣੀ ਦੇ ਵਿੱਚ ਡੱਬੇ 'ਚ ਰੱਖਤਾ ਸੀ ਇਹਨੂੰ। ਹੁਣ ਇਹਨੂੰ ਇਹ ਗਰੋ ਹੋ ਜਾਏਗੀ, ਇਹਨੂੰ ਸਾਫ਼ ਸੁਥਰਾ ਕਰਕੇ ਸਾਫ਼ ਪਾਣੀ ਦੇ ਵਿੱਚ ਮੈਨੂੰ ਬੋਤਲ ਦੇ ਵਿੱਚ, ਕੰਚ ਦੀ ਕੋਈ ਵਧੀਆ ਜੀ ਬੋਤਲ ਜਿਵੇਂ ਤੁਹਾਡੇ ਘਰ ਕਈ ਵਾਰੀ ਮਿਲ ਜਾਂਦੀ ਹੈ, ਉਹਦੇ ਵਿੱਚ ਲਾ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਚਾਹੋ ਇਹਨੂੰ ਗਮਲੇ ਦੇ ਵਿੱਚ ਵੀ ਲਾ ਸਕਦੇ ਹੋ, ਕਿਸੇ ਕੂਣੇ ਦੇ ਵਿੱਚ ਲਾ ਕੇ ਇਹਨੂੰ ਆਪਣਾ ਚੜ੍ਹਾ ਵੀ ਸਕਦੇ ਹਾਂ ਆਪਾਂ। ਤੇ ਮਨੀ ਪਲਾਂਟ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਸੀ ਕਿ ਮੈਨੂੰ ਬਹੁਤ ਫਰਕ ਲੱਗਿਆ, ਇਸ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਜਦੋਂ ਦੀ ਮੈਂ ਮਨੀ ਪਲਾਂਟ ਲਾਈ ਹੈ ਨਾ, ਮੇਰੇ ਘਰ 'ਚ ਬਹੁਤ ਬਰਕਤ ਆਉਣ ਲੱਗ ਗਈ ਹੈ। ਤੇ ਤੁਸੀਂ ਵੀ ਜੇਕਰ ਮਨੀ ਪਲਾਂਟ ਲਾਓਗੇ, ਦੇਖਿਓ ਮਾਲਾ ਮਾਲ ਹੋ ਜਾਓਗੇ। ਬਹੁਤ ਵਧੀਆ, ਮਤਲਬ ਵਾਹਿਗੁਰੂ ਦੀ ਇੰਨੀ ਮਿਹਰ ਹੈ ਕਿ ਇੰਨੀ ਸ਼ੁਭ ਹੁੰਦੀ ਹੈ ਮਨੀ ਪਲਾਂਟ ਲਾਣੀ। ਚੋਰੀ ਦੀ ਨਹੀਂ ਲਾਣੀ, ਜ਼ਰੂਰੀ ਨਹੀਂ ਹੁੰਦਾ। ਇਹ ਤੁਸੀਂ ਮਾਲੀ ਕੋਲੋਂ ਵੀ ਲਿਆ ਸਕਦੇ ਹੋ, ਜਾਂ ਫਿਰ ਤੁਹਾਡੇ ਕਿਸੇ ਭੈਣ ਭਰਾ ਕੋਲ ਕਿਸੇ ਕੋਲ ਹੈਗੀ ਹੈ ਤੇ ਤੁਸੀਂ ਟਾਹਣੀ ਤਾਂ ਵੀ ਤੋੜ ਕੇ ਲਿਆ ਸਕਦੇ ਹੋ, ਠੀਕ ਹੈ ਜੀ। ਤੇ ਦੇਖੋ ਮੇਰੀ ਸਾਡੀ ਮਨੀ ਪਲਾਂਟ ਕਿੰਨੀ ਵਧੀਆ ਗਰੋ ਕੀਤੀ ਹੈ। ਮੈਨੂੰ ਪਲਾਂਟ ਦਾ ਸ਼ੌਂਕ ਹੈ, ਮੈਂ ਹਰ ਇੱਕ ਚੀਜ਼ ਲਾਉਂਦੀ ਰਹਿੰਦੀ ਹਾਂ। ਤੁਸੀਂ ਵੀ ਮੇਰੇ ਤਰੀਕੇ ਨਾਲ ਲਾਇਓ, ਮੈਨੂੰ ਕਮੈਂਟਾਂ ਵਿੱਚ ਦੱਸਿਓ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵੀ ਧੋ ਕੇ ਇਹਦਾ ਪਾਣੀ ਵੀ ਚੇਂਜ ਕਰ ਦਾਂਗੇ। ਇਹ ਆਪਾਂ ਕਿਸੇ ਗਮਲੇ ਦੇ ਵਿੱਚ ਗਰੋ ਕਰ ਲਾਂਗੇ ਜਾਂ ਗਮਲੇ ਦੇ ਵਿੱਚ ਲਾ ਕੇ, ਮੈਂ ਸੋਚਦੀ ਪਈ ਹਾਂ ਵੀ ਕੂਣੇ 'ਚ ਲਾ ਕੇ ਇਹਨੂੰ ਇੱਦਾਂ ਕਰਕੇ ਲਾਵਾਂ। ਆਪਣੇ ਘਰ ਦੇ ਵਿੱਚ ਇਹ ਬਹੁਤ ਫੈਲਦੀ ਹੈ। ਮਿੱਟੀ ਵਧੀਆ ਹੋਣੀ ਚਾਹੀਦੀ ਹੈ, ਬਸ ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ ਜੀ। ਤੇ ਪਾਣੀ ਸਾਫ਼ ਸੁਥਰਾ ਹੋਣਾ ਚਾਹੀਦਾ। ਬਾਕੀ ਕਿਹਦੇ ਕਿਹਦੇ ਘਰ ਮਨੀ ਪਲਾਂਟ ਲੱਗੀ ਹੋਈ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਮੈਂ ਤੁਹਾਨੂੰ ਛੱਤ ਦਾ ਦਿਖਾਇਆ ਸੀਗਾ, ਤੇ ਮੈਨੂੰ ਜਿਹੜੀ ਜਿਹੜੀ ਚੀਜ਼ ਦਾ ਸ਼ੌਂਕ ਹੈ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਤੇ ਲੋ ਜੀ, ਇਸੇ ਤਰ੍ਹਾਂ ਹੀ ਆਹ ਦੇਖੋ ਜੀ ਆਪਣੇ ਮਨੀ ਪਲਾਂਟ ਦੇ ਬੂਟੇ। ਇੱਕ ਮੈਂ ਲਗਾਇਆ ਹੋਇਆ ਜੀ ਸੁੱਖ ਸ਼ਾਂਤੀ, ਆ ਦੇਖੋ ਜੀ ਸੁੱਖ ਸ਼ਾਂਤੀ ਦਾ ਬੂਟਾ ਲਿਆ। ਇੱਧਰ ਲਿਆ ਮੈਂ ਤੁਲਸਾਂ ਜੀ ਦਾ, ਤੁਲਸਾਂ ਜੀ ਦਾ ਵੀ ਲਾਇਆ ਹੋਇਆ। ਤੁਹਾਨੂੰ ਵੀ ਜੇਕਰ ਸ਼ੌਂਕ ਹੈ ਨਾ, ਤੁਸੀਂ ਇਹ ਛੋਟੇ ਛੋਟੇ ਬੂਟੇ ਆਪਣੇ ਦੇ ਘਰ ਜ਼ਰੂਰ ਲਾਇਆ ਕਰੋ। ਜਿਨ੍ਹਾਂ ਦੇ ਘਰ ਜਗ੍ਹਾ ਨਹੀਂ ਹੁੰਦੀ ਨਾ, ਕਈ ਵਾਰੀ ਕਹਿ ਦਿੰਦੇ ਸਾਡੇ ਘਰ ਜਗ੍ਹਾ ਨਹੀਂ ਹੈ, ਉਹ ਨਹੀਂ ਹੈ, ਤੇ ਐਵੇਂ ਦੀ ਬੋਟਲ 'ਚ ਜਾਂ ਕਿਸੇ ਚੀਜ਼ 'ਚ ਲਗਾ ਕੇ ਤੁਸੀਂ ਇਹਨਾਂ ਨੂੰ ਥੋੜ੍ਹੀ ਜਗ੍ਹਾ 'ਚ ਵੀ ਰੱਖ ਸਕਦੇ ਹੋ। ਇਹ ਤੁਹਾਨੂੰ ਪਤਾ ਹੈ ਛਾਂ 'ਚ ਵੀ ਹੁੰਦੇ ਆ, ਇਹ ਧੁੱਪ ਦੀ ਜ਼ਰੂਰਤ ਨਹੀਂ ਹੁੰਦੀ ਇਹਨਾਂ ਨੂੰ ਜ਼ਿਆਦਾ, ਕਦੀ ਹੋਵੇ ਮਾੜੀ ਮੋਟੀ ਧੁੱਪ ਦੀ ਵੈਸੇ ਲੋੜ ਹੁੰਦੀ ਹੈ, ਤੇ ਜ਼ਿਆਦਾਤਰ ਇਹ ਛਾਂ 'ਚ ਵੀ ਮਨੀ ਪਲਾਂਟ ਹੋ ਜਾਂਦਾ। ਤੇ ਮੈਂ ਇਹ ਵਾਲਾ ਜਿਹੜਾ ਇਹ ਇਹਦੀਆਂ ਵੀ ਦੇਖ ਲਓ, ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਰੂਟਿੰਗ ਬਹੁਤ ਵਧੀਆ ਨਿਕਲ ਆ, ਦੇਖੋ ਕਿੰਨੀਆਂ ਸੋਹਣੀਆਂ ਜੜ੍ਹਾਂ ਨਿਕਲ ਗਈਆਂ। ਹੁਣ ਇਹਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਤੇ ਇਹਨੂੰ ਵੀ ਮੈਂ ਕਿਸੇ ਬੋਟਲ ਦੇ ਵਿੱਚ ਲਗਾ ਦਿੰਦੀ ਹਾਂ, ਤੇ ਸੋਚ ਰਹੀ ਹਾਂ ਮੈਂ ਇਹਦੇ ਵਿੱਚ ਲਗਾ ਲਾਂ। ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਇਹ ਚੀਜ਼ਾਂ ਦੇ ਸ਼ੌਂਕ ਨੇ ਨਾ, ਜ਼ਰੂਰ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਆਪਣੇ ਘਰ 'ਚ ਬਰਕਤਾਂ ਆਉਣ, ਠੀਕ ਹੈ ਨੇ। ਭੈਣਾਂ ਨੂੰ ਸ਼ੌਂਕ ਹੁੰਦੇ ਆ, ਕਹਿਣਾ ਕਈ ਵਾਰੀ ਹੁੰਦਾ ਨਾ, ਆਪਣਾ ਆਪ ਹੀ ਆਪਣੇ ਸ਼ੌਂਕ ਪੂਰੇ ਕਰਨੇ ਪੈਂਦੇ ਆ। ਛੋਟੀ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਇਸੇ ਤਰ੍ਹਾਂ ਹੀ ਮੈਂ ਤਾਂ ਹਰ ਇੱਕ ਚੀਜ਼ ਲਾ ਲੈਂਦੀ ਹਾਂ, ਛੋਟੇ ਛੋਟੇ ਪਲਾਂਟ। ਮੈਨੂੰ ਛੱਤ ਤੇ ਵੀ ਤੁਸੀਂ ਦੇਖਿਆ, ਤੇ ਜਿੱਦਾਂ ਹੋਵੇ ਮੈਂ ਇਸੇ ਤਰ੍ਹਾਂ ਹੀ ਆਪਣੀ ਬੂਟਿਆਂ ਦੀ ਥੋੜ੍ਹੀ ਬਹੁਤ, ਜਦੋਂ ਵਿਹਲੀ ਹੋਵਾਂ, ਕਦੀ ਵੀ ਟਾਈਮ ਹੋਵੇ ਥੋੜ੍ਹਾ ਬਹੁਤ, ਤੇ ਇਹਨਾਂ ਦੀ ਕੇਅਰ ਕਰ ਲੈਂਦੀ ਹੁੰਦੀ ਹਾਂ। ਠੀਕ ਹੈ ਜੀ। ਔਰ ਇਹਨਾਂ ਦੀਆਂ ਪੱਤੀਆਂ ਬਿਲਕੁਲ ਸਾਫ਼ ਸੁਥਰੀਆਂ ਰੱਖਿਆ ਕਰੋ। ਜੇਕਰ ਤੁਸੀਂ ਧੋਣੀਆਂ ਨਹੀਂ ਨਾ ਬੇਸ਼ੱਕ, ਤੇ ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਗੰਦੀਆਂ ਬਿਲਕੁਲ ਨਾ ਹੋਣ। ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਦੀਆਂ ਜੜ੍ਹਾਂ ਵਧੀਆ ਤਰੀਕੇ ਨਾਲ ਤੁਸੀਂ ਸਾਫ਼ ਕਰਕੇ, ਪੱਤੀਆਂ ਨੂੰ ਵਧੀਆ ਤਰੀਕੇ ਨਾਲ ਇਹਨਾਂ ਨੂੰ ਵਾਸ਼ ਕਰਕੇ, ਸਾਫ਼ ਕਰਕੇ, ਫਿਰ ਇਸੇ ਤਰ੍ਹਾਂ ਹੀ ਆਪਣਾ ਬੋਟਲ ਦੇ ਵਿੱਚ ਪਾ ਦਿਆ ਕਰੋ। ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਣੀਆਂ ਘਰ ਦੇ ਵਿੱਚ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਮਨੀ ਪਲਾਂਟ ਅੱਜ ਕੱਲ੍ਹ ਬਹੁਤ ਅਲੱਗ-ਅਲੱਗ ਦੀਆਂ ਮਿਲਦੀਆਂ ਨੇ। ਜੇਕਰ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡੇ ਘਰ 'ਚ ਵੀ ਇੱਦਾਂ ਹੀ ਵੱਧ ਤੋਂ ਵੱਧ ਬਰਕਤਾਂ ਆਉਣ, ਮੈਂ ਤਾਂ ਦੇਖੋ ਲਾਈ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਤੀ। ਮੈਨੂੰ ਵੀ ਹੁੰਦਾ ਵੀ ਜਿਹੜੀ ਚੀਜ਼ ਤੋਂ ਮੈਨੂੰ ਫਾਇਦਾ ਹੋਇਆ ਤੇ ਤੁਹਾਡੇ ਇਸ YouTube ਦੇ ਜ਼ਰੀਏ ਮੈਂ ਤੁਹਾਨੂੰ ਆਪਣੀ ਇਹ ਚੀਜ਼ ਦੱਸਾਂ ਕਿ ਹਾਂ, ਮੈਨੂੰ ਇਹ ਚੀਜ਼ ਨਾਲ ਬਹੁਤ ਫਾਇਦਾ ਹੋਇਆ, ਤੁਸੀਂ ਵੀ ਭੈਣਾਂ ਇਹ ਚੀਜ਼ ਜ਼ਰੂਰ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਮੈਂ ਜੋ ਵੀ ਹੁੰਦਾ, ਮੈਂ ਹਮੇਸ਼ਾ ਵੀਡੀਓ ਜਿਹੜੀ ਹੁੰਦੀ ਆਪਣੀ ਘਰ ਇਸੇ ਤਰ੍ਹਾਂ ਤਾਈਓ ਬਣਾਉਂਦੀ ਹੁੰਦੀ ਆ। ਤੇ ਵੱਧ ਤੋਂ ਵੱਧ ਇਹਨਾਂ ਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਕਿ ਇਹਦੇ ਤੇ ਗੌਰ ਵੀ ਕਰਿਆ ਕਰੋ। ਠੀਕ ਹੈ ਜੀ। ਤੇ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਤੇ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਹੜੀ ਕਈ ਵਾਰੀ ਹੁੰਦੇ ਨਾ ਆਪਣੇ ਲੱਕੜੀ ਦਾ ਬਰੂਦਾ ਜਾਂ ਫੋਕੀ ਫੋਕੀ ਮਿੱਟੀ, ਘਰੋਂ ਹੀ ਆਪਾਂ ਤਿਆਰ ਕਰ ਸਕਦੇ। ਇਹ ਨਹੀਂ ਹੁੰਦਾ ਕਿ ਆਪਾਂ ਨੂੰ ਮਿੱਟੀ ਵੀ ਬਾਹਰੋਂ ਲਿਆਉਣੀ ਪੈਂਦੀ ਹੈ। ਜਿਹੜੀਆਂ ਆਪਾਂ ਰਸੋਈ ਦੇ ਵਿੱਚ ਕੰਪੋਸਟ ਵਗੈਰਾ ਹੁੰਦਾ ਨਾ, ਜਿਹੜੀਆਂ ਨਿਕਾਲਦੇ ਹਾਂ ਆਪਾਂ, ਸਬਜ਼ੀਆਂ ਹੁੰਦੀਆਂ, ਸਿਰਫ ਇੱਕ ਅੰਨ ਨਹੀਂ ਹੋਣਾ ਚਾਹੀਦਾ। ਜਿਹੜੀਆਂ ਸਾਡੇ ਕੋਲ ਸਬਜ਼ੀਆਂ ਦੇ ਛਿਲਕੇ ਆ, ਪਿਆਜ਼ਾਂ ਦੇ, ਲਸਣ ਦੇ, ਹਰ ਚੀਜ਼ ਦਾ ਛਿਲਕਾ ਨਾ, ਉਹਨੂੰ ਤੁਸੀਂ ਸੁੱਟਿਆ ਨਾ ਕਰੋ, ਵੇਸਟ ਨਾ ਕਰਿਆ ਕਰੋ। ਕਿਸੇ ਡੱਬੇ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਉਹਦੇ 'ਚ ਮਿੱਟੀ ਪਾ ਕੇ ਬਹੁਤ ਸੋਹਣੀ ਉਹਦੇ 'ਚ ਖਾਦ ਬਣਦੀ ਹੈ। ਮੈਂ ਤਾਂ ਹਮੇਸ਼ਾ ਜੀ ਇੱਦਾਂ ਹੀ ਬਣਾਉਂਦੀ ਹਾਂ, ਮੈਂ ਤਾਂ ਖੇਤਾਂ 'ਚੋਂ ਵੀ ਨਹੀਂ ਮੰਗਵਾਉਂਦੀ। ਔਰ ਇਹ ਵਾਲੀ ਮਿੱਟੀ ਨਾ ਬਹੁਤ ਜ਼ਿਆਦਾ ਸੌਫਟ ਵੀ ਹੁੰਦੀ ਆ, ਬਹੁਤ ਵਧੀਆ ਵੀ ਬਣ ਜਾਂਦੀ ਹੈ ਤੇ ਬਹੁਤ ਸੌਫਟ ਹੁੰਦੀ ਆ, ਤੁਸੀਂ ਦੇਖ ਸਕਦੇ ਹੋ, ਔਰ ਨਰਮ ਵੀ ਰਹਿੰਦੀ ਹੈ। ਠੀਕ ਹੈ ਜੀ। ਬਾਕੀ ਇੱਦਾਂ ਹੀ ਲਗਾਇਓ ਤੁਸੀਂ, ਜਿੰਨੀ ਮਰਜ਼ੀ ਪਲਾਂਟ ਲਗਾਓ ਆਪਣੇ ਘਰ 'ਚ ਛੋਟੇ ਛੋਟੇ ਇੰਡੋਰ। ਔਰ ਇਹਦੇ ਇਹਨਾਂ ਨਾਲ ਸਾਨੂੰ ਆਕਸੀਜਨ ਵੀ ਬਹੁਤ ਮਿਲਦੀ ਏ, ਵਧੀਆ ਵੀ ਮਿਲਦੀ ਏ। ਤੇ ਜਿਹੜੇ ਕਹਿ ਦਿੰਦੇ ਨਾ ਸ਼ੁਭ ਬੂਟੇ ਆ, ਬਹੁਤ ਸਾਰੇ ਇੰਨੇ ਵਧੀਆ ਵਧੀਆ ਬੂਟੇ ਜਿਨ੍ਹਾਂ ਨਾਲ ਸਾਨੂੰ ਪੋਜ਼ੀਟਿਵਿਟੀ ਮਿਲਦੀ ਹੈ, ਉਹ ਲਗਾਇਆ ਕਰੋ ਤੇ ਵਧੀਆ ਵਧੀਆ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਮੇਰੀ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਦੱਸਿਓ। ਤੇ ਜਿਹੜੀਆਂ ਭੈਣਾਂ ਮੈਨੂੰ ਪਿਆਰ ਕਰਦੀਆਂ, ਭੈਣ ਭਰਾ ਮੈਨੂੰ ਇੰਨਾ ਸਪੋਰਟ ਕਰਦੇ ਆ, ਠੀਕ ਹੈ ਜੀ, ਬਹੁਤ ਸਾਰਾ ਤੁਹਾਡਾ ਧੰਨਵਾਦ। ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਠੀਕ ਹੈ ਜੀ। ਜਿਹੜਾ ਬੇਕਾਰ ਪੱਤਾ ਹੁੰਦਾ ਉਹਨੂੰ ਕੱਢ ਕੇ ਬਾਹਰ ਕੱਢ ਦਿਆ ਕਰੋ, ਕਿਉਂਕਿ ਉਹਨੂੰ ਬਾਹਰ ਨਹੀਂ ਸਿੱਟਣ ਦੀ ਜ਼ਰੂਰਤ ਹੈਗੀ, ਤੁਸੀਂ ਗਮਲੇ ਦੇ ਵਿੱਚ ਹੀ ਸਿੱਟ ਸਕਦੇ ਹੋ, ਇਹਦਾ ਵੀ ਖਾਦ ਬਣਦਾ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।